ਕਹਿੰਦੇ ਨੇ ਕਿ ਜਦੋਂ ਕੁਦਰਤ ਮਿਹਰਬਾਨ ਹੁੰਦੀ ਹੈ ਤੇ ਦੂਰ ਬੈਠਿਆਂ ਨੂੰ ਵੀ ਆਪਣਿਆਂ ਦੀ ਯਾਦ ਸਤਾਉਣ ਲੱਗ ਪੈਂਦੀ ਹੈ। ਇਹੋ ਜਿਹਾ ਮਾਮਲਾ ਜੋ ਕਿ ਅੰਮ੍ਰਿਤਸਰ ਦਾ ਦੱਸਿਆ ਜਾ ਰਿਹਾ ਹੈ, 20 ਸਾਲਾਂ ਬਾਅਦ ਪਿਓ ਪੁੱਤ ਦਾ ਮਿਲਨ ਹੋਇਆ। 20 ਸਾਲਾਂ ਤੋਂ ਵਿਛੜਨ ਤੋਂ ਬਾਅਦ ਇੱਕ ਸਕੂਲ ਦਾ ਕੰਮ ਪਿਤਾ ਅਤੇ ਪੁੱਤਰ ਨੂੰ ਦੁਬਾਰਾ ਤੋਂ ਮਿਲਾਉਂਦਾ। ਸੁਖਪਾਲ ਸਿੰਘ ਦੀ ਜ਼ਿੰਦਗੀ ਉਦੋਂ ਬਦਲ ਗਈ ਜਦੋਂ ਉਸ ਦਾ ਜਾਪਾਨੀ ਪੁੱਤਰ ਲੀਨੇ ਕਾਤਾਹਾਟਾ ਅਚਾਨਕ ਅੰਮ੍ਰਿਤਸਰ ਵਿੱਚ ਉਸ ਦੇ ਘਰ ਆ ਗਿਆ। ਕੁਝ ਤਸਵੀਰਾਂ ਅਤੇ ਆਪਣੇ ਪਿਤਾ ਦੇ ਪਤੇ ਨਾਲ ਲੈਸ ਨੌਜਵਾਨ ਕਾਲਜ ਦੇ ਕੰਮ ਤੋਂ ਪ੍ਰੇਰਿਤ ਹੋ ਕੇ ਆਪਣੇ ਜਨਮਦਾਤਾ ਪਿਤਾ ਨੂੰ ਲੱਭਣ ਦੇ ਵਾਸਤੇ ਯਾਤਰਾ ਤੇ ਨਿਕਲਦਾ। ਉਹਨਾਂ ਦੀ ਮੁਲਾਕਾਤ ਇੱਕ ਅਸਾਧਾਰਨ ਚਮਤਕਾਰ ਸੀ। ਸੋਸ਼ਲ ਮੀਡੀਆ ਚੈਨਲਾਂ ਤੇ ਸਾਲਾਂ ਦੀ ਖੋਜ ਤੋਂ ਬਾਅਦ ਲੀਨ ਆਖਰਕਾਰ ਆਪਣੇ ਪਿਤਾ ਦਾ ਨਵਾਂ ਘਰ ਲੱਭਣ ਦੇ ਯੋਗ ਹੋ ਗਿਆ। ਕੁਦਰਤ ਦਾ ਕਰਿਸ਼ਮਾ ਦੇਖੋ ਕਿ ਰੱਖੜੀ ਵਾਲੇ ਦਿਨ ਲੀਨ ਆਪਣੇ ਪਿਤਾ ਦੇ ਘਰ ਪਹੁੰਚਦਾ ਹੈ, ਜਿੱਥੇ ਅਵਲੀਨ ਕੌਰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਆਪਣੇ ਭਰਾ ਨੂੰ ਮਿਲਦੀ ਹੈ ਅਤੇ ਬਹੁਤ ਹੀ ਭਾਵੁਕ ਮਾਹੌਲ ਵਿੱਚ ਉਸਦੇ ਭਰਾ ਦੇ ਪਹਿਲੀ ਵਾਰ ਰੱਖੜੀ ਬੰਨ੍ਹਦੀ ਹੈ। ਜਦੋਂ ਉਹਨਾਂ ਨੇ ਉਸ ਭਾਵਨਾਤਮਕ ਲਹਿਰ ਨੂੰ ਗਲੇ ਲਗਾਇਆ, ਸਾਂਝਾ ਕੀਤਾ, ਤਾਂ ਇਹ ਇਸ ਗੱਲ ਦਾ ਪ੍ਰਮਾਣ ਸੀ ਕਿ ਪਰਿਵਾਰਿਕ ਬੰਧਨ ਕਿੰਨੇ ਮਜ਼ਬੂਤ ਨੇ। ਸੁਖਪਾਲ ਉਸ ਖਤਰਨਾਕ ਸਫ਼ਰ ਦੀ ਕਹਾਣੀ ਦੱਸਦਾ ਹੈ ਕਿ ਜਿਸ ਨੇ ਉਹਨਾਂ ਨੂੰ ਵੱਖ ਕੀਤਾ ਸੀ। ਉਹ ਥਾਈਲੈਂਡ ਵਿੱਚ ਰਿਨ ਦੀ ਮਾਂ ਸਾਚੀ ਕਾਤਾਹਾਕਾ ਨੂੰ ਮਿਲਿਆ ਅਤੇ ਬਾਅਦ ਵਿੱਚ ਜਾਪਾਨ ਵਿੱਚ ਉਸ ਨਾਲ ਵਿਆਹ ਕਰਵਾ ਲਿਆ। ਪਰ ਉਹਨਾਂ ਦੇ ਰਿਸ਼ਤੇ ਨੂੰ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ ਤੇ ਆਖਰਕਾਰ ਸੁਖਪਾਲ ਭਾਰਤ ਆ ਗਿਆ। ਅੱਗੇ ਦੀ ਕਹਾਣੀ ਤੁਸੀਂ ਵੀ ਜਾਣੋ ਇਹਨਾਂ ਦੀਆਂ ਗੱਲਾਂ ਨੂੰ ਸੁਣ ਕੇ।
ਮੇਰਾ ਨਾਮ ਅਵਲੀਨ ਕੌਰ ਆ।
ਕੀ ਕਹਿਣਾ ਚਾਹੋਗੇ ਕਿ ਵੀਡੀਓ ਤੁਹਾਡੀ ਵਾਇਰਲ ਹੋ ਰਹੀ ਹੈ ਤੁਹਾਡੇ ਬ੍ਰਦਰ ਦੇ ਨਾਲ ਜਿਹੜੇ ਜਾਪਾਨ ਚੋਂ ਆਇਆ, ਕਿੱਦਾਂ ਦਾ ਲੱਗਾ?
ਹਾਂਜੀ, ਮੈਨੂੰ ਬਹੁਤ ਵਧੀਆ ਲੱਗਾ ਕਿ ਉਹ ਵੀ ਰੱਖੜੀ ਵਾਲੇ ਦਿਨ ਆਏ। ਮੈਨੂੰ ਬਹੁਤ ਵੱਡਾ ਗਿਫਟ ਮਿਲ ਗਿਆ। ਤੇ ਮੇਰੇ ਵੈਸੇ ਕਜ਼ਨ ਭਰਾ ਵੀ ਹੈਗੇ, ਉਹ ਮੇਰੇ ਨਾਲ ਬਹੁਤ ਪਿਆਰ ਕਰਦੇ ਆ, ਪਰ ਇੱਕ ਹੁਣ ਰੀਅਲ ਆ, ਉਹ ਮੈਨੂੰ ਨਾਲ ਰੱਖਣਗੇ, ਹਮੇਸ਼ਾ ਮੇਰੇ ਨਾਲ ਰਹਿਣਗੇ। ਪਤਾ ਨਹੀਂ ਹੁਣ ਅਗਲੀ ਰੱਖੜੀ ਤੇ ਆਪਾਂ ਨਾਲ ਹੋਈਏ ਨਾ ਹੋਈਏ, ਪਰ ਇੱਕ ਰੱਖੜੀ ਤੇ ਮੈਂ ਉਹਨਾਂ ਨੂੰ ਬੰਨ੍ਹਤੀ ਆ, ਹੁਣ ਮੈਂ ਬਹੁਤ ਖੁਸ਼ ਹਾਂ।
ਕਹਿੰਦੇ ਕਿ ਸਕੂਲ ਦੇ ਵਿੱਚ ਬੜਾ ਮਹਿਸੂਸ ਹੁੰਦਾ ਕਿ ਬ੍ਰਦਰ ਨਹੀਂ ਸੀ ਮੇਰਾ।
ਹਾਂਜੀ, ਸਾਰੇ ਮੈਨੂੰ ਪੁੱਛਦੇ ਕਿ ਤੂੰ ਇਕੱਲੀ ਆ, ਮੈਂ ਕਿਹਾ ਹਾਂਜੀ, ਪਰ ਹੁਣ ਮੈਨੂੰ ਕੋਈ ਪੁੱਛਦਾ, ਹੁਣ ਮੈਂ ਕਹਿੰਦੀ ਹਾਂ ਕਿ ਮੇਰਾ ਹਾਂ ਭਰਾ ਹੈਗਾ ਵਾ, ਬਾਹਰੋਂ ਆਇਆ ਵਾ। ਤੇ ਬੜੀ ਹੁਣ ਹੁੰਦਾ ਵਾ, ਹੁਣ ਮੈਂ ਮਾਣ ਨਾਲ ਕਹਿੰਦੀ ਹਾਂ ਮੇਰਾ ਸਕਾ ਭਰਾ ਵੀ ਹੈਗਾ ਵਾ।
ਕਦੀ ਉੱਧਰ ਵਾਲੀ ਮੰਮੀ ਨਾਲ ਗੱਲ ਹੋਈ ਆ, ਇਹਨਾਂ ਦੇ ਮੰਮਾ ਨਾਲ?
ਨਾ, ਨਹੀਂ ਹੋਈ।
ਤੇ ਕਿੱਦਾਂ ਲੈਂਗੁਏਜ ਵੀ ਪਤਾ ਲੱਗ ਜਾਂਦੀ ਹੈ?
ਹਾਂਜੀ, ਇੰਗਲਿਸ਼ ਬੋਲਦੇ ਆ, ਇੰਗਲਿਸ਼ ਸਮਝ ਲੱਗ ਜਾਂਦੀ, ਨਹੀਂ ਤੇ ਪਾਪਾ ਜੈਪਨੀਜ਼ 'ਚ ਟਰਾਂਸਲੇਟ ਕਰ ਦਿੰਦੇ ਆ।
ਕਿੱਦਾਂ ਫਿਰ ਰਿਹਾ, ਇੰਨੇ ਦਿਨ ਤੁਸੀਂ ਨਾਲ ਰਹੇ ਹੋ, ਕਿੱਦਾਂ ਦਾ ਟਾਈਮ ਸਪੈਂਡ ਕੀਤਾ?
ਬਹੁਤ ਵਧੀਆ ਟਾਈਮ ਸਪੈਂਡ ਕੀਤਾ। ਆਪਾਂ ਬਾਹਰ ਗਏ, ਵਾਹਗਾ ਬਾਰਡਰ, ਗੋਲਡਨ ਟੈਂਪਲ ਤੇ ਹੋਰ ਵੀ ਆਪਾਂ ਬਾਹਰ ਖਾਣਾ ਖਾਧਾ ਤੇ ਬਹੁਤ ਇੰਜੋਏ ਕੀਤਾ ਇਕੱਠਿਆਂ ਨੇ।
ਤੇ ਹੁਣ ਵੀਜ਼ਾ ਖਤਮ ਹੋਣ ਵਾਲਾ, ਵਾਪਸ ਜਾ ਰਿਹਾ, ਕਿੱਦਾਂ ਦਾ ਲੱਗ ਰਿਹਾ?
ਬਹੁਤ ਇਮੋਸ਼ਨਲ। ਉਹਨਾਂ ਦਾ ਫਰੈਂਡ ਗਿਆ ਸੀ, ਪਰ ਉਦੋਂ ਸਾਨੂੰ ਬਹੁਤ ਹੋਇਆ ਤੇ ਹੁਣ ਤੇ ਸਕਾ ਭਰਾ ਵਾ, ਬਾਹਰ ਜਾਊਗਾ ਤੇ ਫਿਰ ਹੋਰ ਸਾਨੂੰ ਹੋਊਗਾ।
ਪਤਾ ਨਹੀਂ ਹੁਣ ਕੀ ਹੋਣਾ।
ਅਤੇ ਫਰੈਂਡਸ ਦੇ ਫੋਨ ਆਉਂਦੇ ਕਿ ਤੇਰਾ ਬ੍ਰਦਰ ਜਾਪਾਨ ਦੇ ਵਿੱਚੋਂ ਆਇਆ ਕੋਈ?
ਹਾਂਜੀ, ਤੇ ਮੈਨੂੰ ਸਾਰੇ ਰੀਲਾਂ ਭੇਜਣ ਦੇ ਕਿ ਅਵਲੀਨਾ ਤੇਰਾ ਭਰਾ ਵਾ, ਤੇਰਾ ਭਰਾ ਵਾ। ਸਾਰੇ ਕਹਿੰਦੇ ਤੂੰ ਫੇਮਸ ਹੋ ਗਈ। ਮੈਂ ਕਿਹਾ ਮੈਂ ਥੋੜ੍ਹੀ ਫੇਮਸ ਹੋਈ।
ਹਾਂ, ਇਹ ਰੱਖੜੀ ਦਾ ਤੋਹਫਾ ਮਿਲ ਗਿਆ।
ਹਾਂਜੀ, ਰੱਖੜੀ ਦਾ ਗਿਫਟ ਮਿਲ ਗਿਆ ਮੈਨੂੰ।
ਮੇਰਾ ਨਾਮ ਗੁਰਵਿੰਦਰ ਕੌਰ ਹੈ। ਮੇਰੀ ਮੈਰਿਜ ਹੋਈ ਸੀ 2009 ਦੇ ਵਿੱਚ ਅਤੇ ਮੈਨੂੰ ਮੈਰਿਜ ਬਾਰੇ ਦੱਸਿਆ ਸੀ ਕਿ ਇਹਨਾਂ ਦੀ ਮੈਰਿਜ ਹੋਈ ਆ, ਬਟ ਮੈਨੂੰ ਇਹ ਨਹੀਂ ਸੀ ਪਤਾ ਕਿ ਇੱਕ ਇਹਨਾਂ ਦਾ ਬੇਟਾ ਵੀ ਆ।
ਜੀ।
ਇਹ ਫਿਰ ਹੌਲੀ ਹੌਲੀ ਜਦੋਂ ਇਹਨਾਂ ਨੇ ਮੈਨੂੰ, ਮੈਂ ਇਹਨਾਂ ਨੂੰ ਪੁੱਛਿਆ, ਇਹ ਮਤਲਬ ਕਿ ਟੈਨਸ਼ਨ ਲੈਂਦੇ ਸੀ, ਕੁਛ ਛੁਪਾਉਂਦੇ ਸੀ ਮੇਰੇ ਕੋਲ, ਅਤੇ ਮੈਂ ਇਹਨਾਂ ਨੂੰ ਪੁੱਛਿਆ ਅਤੇ ਕਹਿੰਦੇ ਕਿ ਮੇਰਾ ਇੱਕ ਬੇਟਾ ਸੀ ਜਪਾਨ। ਫਿਰ ਮਤਲਬ ਉਸ ਤੋਂ ਬਾਅਦ ਮੈਂ ਹੌਲੀ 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 ਅਰਦਾਸਾਂ ਕਰਨੀਆਂ ਸ਼ੁਰੂ ਕੀਤੀਆਂ ਕਿ ਇਹ ਟੈਨਸ਼ਨ ਲੈਂਦੇ ਸੀ ਕਿ ਬੇਟਾ ਸਾਡਾ ਵਾਪਸ ਆ ਜੇ, ਅਤੇ ਅਚਾਨਕ ਰੱਖੜੀ ਵਾਲੇ ਦਿਨ ਇੱਕ ਇਸ ਤਰ੍ਹਾਂ ਦਾ ਚਮਤਕਾਰ ਹੀ ਹੋਇਆ ਕਿ ਸਾਨੂੰ ਇਹ ਬੇਟਾ ਵਾਪਸ ਮਿਲਿਆ ਅਤੇ ਬੜੀ ਖੁਸ਼ੀ ਹੋਈ ਆ। ਹੁਣ ਸਾਡਾ ਦਿਲ ਨਹੀਂ ਕਰਦਾ ਕਿ ਇਹ ਵਾਪਸ ਜਾਵੇ।
ਤੁਹਾਡੀ ਮੈਰਿਜ ਨੂੰ ਕਿੰਨਾ ਚਿਰ ਹੋ ਗਿਆ ਸੀ ਪਾਸ?
2009 ਦੇ ਵਿੱਚ ਮੇਰੀ ਮੈਰਿਜ ਹੋਈ ਸੀ।
ਤੇ ਇਹ 2002 ਦੇ ਵਿੱਚ ਜਾਪਾਨ ਗਏ ਸੀ?
ਇਹ 2000, ਇਹਨਾਂ ਦੀ ਹਿਸਟਰੀ ਤੇ ਪ੍ਰੋਪਰ ਇਹਨਾਂ ਦੇ ਮਦਰ ਮੰਮਾ ਇਹਨਾਂ ਨੂੰ ਸਾਰਾ ਪਤਾ ਆ, ਕਿਉਂਕਿ ਗਏ ਸੀ ਇਹ ਬਾਹਰ 2000 ਲਾਸਟ 5 ਦੇ ਵਿੱਚ ਇਹ ਆਪਸ ਵਿੱਚ ਦੋਵੇਂ ਜਣੇ ਅਲੱਗ ਹੋਏ ਆ।
ਜੀ। ਕੋਈ ਗੱਲਬਾਤ ਕਰਦੇ ਸੀ ਘਰ ਦੇ ਵਿੱਚ ਕਿ ਮੇਰੀ ਮੈਰਿਜ ਹੋਈ ਆ?
ਹਾਂ, ਜਦੋਂ ਇਹਨਾਂ ਨੇ ਮੈਨੂੰ ਦੱਸਿਆ ਸੀ, ਫਿਰ ਬਾਅਦ ਵਿੱਚ ਸਾਰਾ ਕੁਛ ਮੈਨੂੰ ਦੱਸਤਾ ਸੀਗਾ।
ਹੂੰ। ਪਰ ਇੱਕ ਔਰਤ ਵਾਸਤੇ ਬਹੁਤ ਵੱਡੀ ਗੱਲ ਹੁੰਦੀ ਹੈ।
ਅਤੇ ਹੈ ਤਾਂ ਹੈ, ਪਰ ਮੈਨੂੰ ਹੁਣ ਬੇਟੇ ਨੂੰ ਵੇਖ ਕੇ ਬੜੀ ਖੁਸ਼ੀ ਆ। ਮੈਂ ਨਹੀਂ ਚਾਹੁੰਦੀ ਕਿ ਉਹ ਵਾਪਸ ਜਾਵੇ। ਮੈਨੂੰ ਲੱਗਦਾ ਹੀ ਨਹੀਂ ਕਿ ਇਹ ਬੇਟਾ ਮਤਲਬ ਕਿਸੇ ਇਹਦੀ ਮਦਰ ਕੋਈ ਹੋਰ ਹੈ।
ਹੂੰ।
ਮੈਂ ਚਾਹੁੰਦੀ ਹਾਂ ਕਿ ਇਹ ਬੇਟਾ ਮੇਰੇ ਕੋਲ ਹੀ ਰਹੇ ਹੁਣ।
ਤੇ ਹੁਣ ਕਿਹਾ ਜਾ ਰਿਹਾ ਕਿ ਵੀਜ਼ਾ ਖਤਮ ਹੋ ਰਿਹਾ ਜਾ ਰਿਹਾ ਵਾ, ਇੱਕ ਤੋਹਫਾ ਵੀ ਸੀ ਰੱਖੜੀ ਤੇ, ਪਰ ਹੁਣ ਦਿਲ ਕਿੰਨੀ ਮੁਸ਼ਕਿਲ ਆ ਰਹੀ ਹੈ ਜੀ ਵੈਸੇ ਹੁਣ ਬੇਟਾ ਜਾ ਰਿਹਾ?
ਹਾਂਜੀ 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 ਹਾਂ। ਹਾਂਜੀ, ਮੇਰਾ ਨਹੀਂ ਦਿਲ ਕਰਦਾ ਕਿ ਵਾਪਸ ਜਾਵੇ।
ਕੀ ਸਰਕਾਰ ਕੋਲ ਕੋਈ ਮੰਗ ਕਰਦੇ ਹੋ ਤੁਸੀਂ ਕਿ ਵੀਜ਼ਾ ਵਧਾਇਆ ਜਾਵੇ ਬੇਟੇ ਦਾ?
ਇਹ ਸਟੱਡੀ ਕਰਦਾ ਆ, ਇਹਦੀ ਮਜਬੂਰੀ ਆ, ਇੱਕ ਵਾਰੀ ਇਹਨੂੰ ਜਾਣਾ ਪਊਗਾ। ਅਤੇ ਫਿਰ ਇਹ ਕਹਿੰਦਾ ਕਿ ਮੈਂ ਵੀ ਮਿਲਣ ਵਾਸਤੇ ਤੁਹਾਨੂੰ ਆਊਂਗਾ, ਮੈਂ ਤੁਹਾਡੇ ਨਾਲ ਟੱਚ 'ਚ ਰਹੂੰਗਾ, ਮੈਂ ਆਇਆ ਕਰੂੰਗਾ।
ਹੂੰ। ਹੂੰ।
ਅਤੇ
ਤੇ ਕਿੱਦਾਂ ਦਾ ਮਹਿਸੂਸ ਹੈ ਇੰਨੇ ਦਿਨ ਤੁਹਾਡੇ ਕੋਲ ਰਿਹਾ ਵਾ, ਕਿੱਦਾਂ ਖਾਣ ਪੀਣ ਕਿੱਦਾਂ ਦਾ ਰਿਹਾ ਸੀ ਇਹਨਾਂ ਦਾ?
ਬੜਾ ਵਧੀਆ, ਮੈਨੂੰ ਲੱਗਦਾ ਹੀ ਨਹੀਂ ਕਿ ਇਹ ਜਪਾਨ ਤੋਂ ਆਇਆ ਆ, ਕਿ ਫੈਮਿਲੀ ਵਾਂਗੂ ਇਸ ਤਰ੍ਹਾਂ ਲੱਗਦਾ ਜਿਸ ਤਰ੍ਹਾਂ ਪਹਿਲਾਂ ਹੀ ਸਾਡੇ ਫੈਮਿਲੀ ਮੈਂਬਰ ਹੀ ਆ, ਸਾਡੇ ਨਾਲ ਹੀ ਰਹਿੰਦਾ ਆ।
ਹੂੰ।
ਕੋਈ ਮੁਸ਼ਕਿਲ ਨਹੀਂ ਆਈ, ਬੜਾ ਵਧੀਆ।
ਚਲੋ ਬੇਟੀ ਨੂੰ ਇੱਕ ਭਰਾ ਮਿਲ ਗਿਆ।
ਹਾਂਜੀ ਹਾਂਜੀ।
ਉਹ ਵੀ ਰੱਖੜੀ ਦਾ ਤੋਹਫਾ ਸੀ?
ਹਾਂਜੀ, ਰੱਖੜੀ 'ਤੇ, ਕਿਉਂਕਿ ਉਹ ਮੰਗਦੀ ਸੀ ਕਿ ਮੇਰਾ ਭਰਾ ਹੋਵੇ, ਮੇਰਾ ਭਰਾ ਹੋਵੇ, ਉਹਨੂੰ ਅਚਾਨਕ ਮਿਲਿਆ।
ਹੂੰ। ਕਦੇ ਇਹਨਾਂ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਥੇ ਜਾਪਾਨ ਦੇ ਵਿੱਚ?
ਨਹੀਂ, ਮੇਰੀ ਨਹੀਂ ਹੋਈ।
ਗੱਲ ਕਰਨਾ ਚਾਹੋਗੇ ਵੈਸੇ?
ਮੈਂ ਨਹੀਂ ਚਾਹੁੰਦੀ, ਪਰ ਮੇਰਾ ਇੱਕ ਇਮੋਸ਼ਨਲ ਜੀ ਇੱਕ ਮਤਲਬ ਕਿ ਆਪਣੇ ਆਪ ਨੂੰ ਲੈ ਕੇ ਇਹਨਾਂ ਦੀ ਕਿ ਇੱਕ ਮਦਰ ਨੂੰ ਮਿਸ ਕਰਦਾ ਹੋਊਗਾ ਜਾਂ ਇਹਦੇ ਪਾਪਾ ਚਾਹੁੰਦੇ ਹੋਣਗੇ ਅੰਦਰੋਂ। ਮੈਂ ਇਹਨਾਂ ਦੀ ਫੀਲਿੰਗ ਨੂੰ ਲੈ ਕੇ ਮੈਂ ਚਾਹੁੰਦੀ ਹਾਂ ਕਿ ਜੇ ਇਹ ਗੱਲ ਕਰਨਾ ਚਾਹੁੰਦੇ ਤਾਂ ਕਰ ਸਕਦੇ, ਮੈਨੂੰ ਕੋਈ ਪ੍ਰੋਬਲਮ ਨਹੀਂ।
ਕਦੀ ਗੱਲ ਤੁਹਾਡੇ ਸਾਹਮਣੇ ਕੀਤੀ ਵੀਡੀਓ ਕਾਲਿੰਗ ਤੇ ਉਹਦੇ ਮੰਮਾ ਦੇ ਨਾਲ ਹੀ ਨਾਲ?
ਹਾਂਜੀ, ਮੇਰੇ ਨਾਲ ਮੇਰੇ ਸਾਹਮਣੇ ਗੱਲ ਕੀਤੀ ਇਹਨਾਂ ਨੇ।
ਠੀਕ, ਓਕੇ।
ਪਾਲ ਸਿੰਘ, ਅੰਮ੍ਰਿਤਸਰ ਦੇ ਰਹਿਣ ਵਾਲੇ ਹਾਂ।
ਸਰ, ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ ਸੋਸ਼ਲ ਮੀਡੀਆ ਦੇ ਉੱਪਰ, 19 ਸਾਲ ਬਾਅਦ ਬੇਟਾ ਮਿਲਿਆ, ਕਿੱਥੋਂ ਆਇਆ ਤੇ ਕਦੋਂ ਤੁਹਾਡੀ ਮੈਰਿਜ ਹੋਈ ਸੀ?
ਇਹ ਮੈਂ 2002 ਦੇ ਵਿੱਚ ਇਹਦੀ ਮੰਮਾ ਨੂੰ ਮਿਲਿਆ ਸੀ ਜਪਾਨ, ਆਪਣੇ ਜੈਪਨੀਜ਼ ਨੇ, ਥਾਈਲੈਂਡ ਏਅਰਪੋਰਟ 'ਤੇ ਮਿਲਿਆ ਸੀ ਅਤੇ ਉਸ ਤੋਂ ਬਾਅਦ ਉਹ ਇੰਡੀਆ ਉਹਨਾਂ ਨੂੰ ਲੈ ਕੇ ਆਇਆ ਸੀ, ਮੈਂ ਇੱਥੇ ਘੁਮਾਇਆ ਫਿਰਾਇਆ ਅਤੇ 2002 'ਚ ਹੀ ਉਹ ਫਿਰ ਮੈਨੂੰ ਸਪੋਂਸਰ ਭੇਜ ਕੇ ਅਤੇ ਉਹਨਾਂ ਮੈਨੂੰ ਉੱਥੇ ਸੱਦ ਲਿਆ ਸੀ ਜਪਾਨ ਦੇ ਵਿੱਚ।
ਤੇ ਕਿੱਦਾਂ ਪਿਆਰ ਦੀ ਕਹਾਣੀ ਕਿੱਦਾਂ ਸਟਾਰਟ ਹੋਈ?
ਪਿਆਰ ਦੀ ਕਹਾਣੀ 2002 'ਚ ਹੀ ਸਟਾਰਟ ਹੋ ਗਈ ਸੀ, ਜਦੋਂ ਫਸਟ ਟਾਈਮ ਮਿਲੇ ਸੀ, ਤੇ ਉਸ ਤੋਂ ਬਾਅਦ ਫਿਰ ਜਾਪਾਨ ਜਾ ਕੇ ਅਸੀਂ ਸ਼ਾਦੀ ਕਰ ਲਈ। 2003 'ਚ ਫਿਰ ਮੇਰੇ ਬੇਟੇ ਦਾ ਜਨਮ ਹੋਇਆ ਸੀ।
ਤੇ ਤੁਸੀਂ ਪੰਜਾਬ 'ਚ ਕਿਉਂ ਆਏ ਫਿਰ, ਜਾਪਾਨ 'ਚ ਤੁਸੀਂ ਰਹਿ ਗਏ?
ਉਹ ਫਿਰ ਸਾਡੇ ਥੋੜ੍ਹੇ ਜਿਹੇ ਮਿਸਅੰਡਰਸਟੈਂਡਿੰਗ ਹੋ ਗਈ ਸੀ, ਲੜਾਈ ਝਗੜੇ ਥੋੜ੍ਹੇ ਜਿਹੇ, ਇੰਟਰਨੈਸ਼ਨਲ ਮੈਰਿਜ ਕਲਚਰ ਸਾਡਾ ਥੋੜ੍ਹਾ ਵੱਖਰਾ ਸੀ, ਉਹਨਾਂ ਦਾ ਵੱਖਰਾ ਸੀ, ਤੇ ਉਹਦੇ ਕਰਕੇ ਸਾਡਾ ਥੋੜ੍ਹਾ ਆਪਣਾ ਡਿਸਪਿਊਟ ਜਿਹਾ ਪੈ ਗਿਆ। ਫਿਰ ਮੈਂ ਵਾਪਸ ਜਾਪਾਨ ਤੋਂ ਇੰਡੀਆ ਆ ਗਿਆ। ਫਿਰ 2004 'ਚ ਇਹਦੀ ਮੰਮਾ ਮੈਨੂੰ ਫੇਰ ਲੈ ਕੇ ਗਈ ਸੀ ਇੱਕ ਵਾਰ ਵਾਪਸ। ਹਾਂਜੀ।
ਤੇ ਕਿੱਦਾਂ ਲੱਗ ਰਿਹਾ ਕਿ ਹੁਣ ਇੱਕ ਪਿਓ 19 ਸਾਲ ਜਦੋਂ ਮਿਲੇ ਹੋ, ਕਿੱਦਾਂ ਦਾ ਫੀਲ ਹੋਇਆ?
ਬਹੁਤ ਵਧੀਆ ਫੀਲ ਹੋ ਰਿਹਾ ਵਾ ਵੀ ਮੈਂ ਬਿਆਨ ਨਹੀਂ ਕਰ ਸਕਦਾ, ਵੀ ਮੈਂ ਬਹੁਤ ਜ਼ਿਆਦਾ ਇੱਕ ਸੁਪਨੇ ਦੀ ਤਰ੍ਹਾਂ ਹੀ ਲੱਗ ਰਿਹਾ ਵੀ ਮੈਂ ਆਪਣੇ ਬੱਚੇ ਨੂੰ ਇੰਨੀ ਦੇਰ ਬਾਅਦ ਮਿਲਿਆ ਵਾਂ, ਮੈਂ ਬਿਆਨ ਨਹੀਂ ਕਰ ਸਕਦਾ।
ਤੇ ਕਿੱਦਾਂ ਲੱਗ ਰਿਹਾ, ਪਹਿਲੀ ਵਾਈਫ ਨੂੰ ਪਤਾ ਸੀ ਮੈਰਿਜ ਬਾਰੇ?
ਮੈਰਿਜ ਬਾਰੇ ਪਤਾ ਸੀ, ਬੇਟੇ ਬਾਰੇ ਨਹੀਂ ਸੀ ਪਤਾ, ਬਟ ਵਿਆਹ ਤੋਂ 2-3 ਸਾਲ, 1.5-2 ਸਾਲ ਬਾਅਦ ਫਿਰ ਮੈਂ ਉਹਨਾਂ ਨੂੰ ਦੱਸਣਾ ਸ਼ੁਰੂ ਕਰਤਾ ਸੀ, ਜਦੋਂ ਮੇਰੀ ਬੇਟੀ ਦਾ ਜਨਮ ਹੋਇਆ ਸੀ। ਤੇ ਮੈਂ ਇਹਨਾਂ ਦੇ ਨਾਂ ਵੀ ਸੇਮ ਸੇਮ ਹੀ ਰੱਖੇ, ਆਪਣੀ ਬੇਟੀ ਦਾ ਤੇ ਮੁੰਡੇ ਦਾ ਨਾਂ ਵੀ ਇੱਕੋ ਜਿਹਾ ਹੀ ਰੱਖਿਆ। ਉਹਦਾ ਨਾਂ ਵਲੀਨ ਆ, ਉਹਦਾ ਨਾਂ ਜਸਲੀਨ ਆ। ਵੀ ਨਾਂ ਵੀ ਇੱਕੋ ਜਿਹੇ ਰੱਖੇ ਸੀ ਤੇ ਫਿਰ ਮੈਂ ਇਹਨਾਂ ਨੂੰ ਦੱਸਤਾ ਸੀ ਹੌਲੀ ਹੌਲੀ ਸਾਰਾ ਕੁਛ। ਹਾਂਜੀ।
ਤੇ ਹੁਣ ਤੁਹਾਡੀ ਬੇਟੀ ਹੈ ਜੀ?
ਹਾਂਜੀ, ਬੇਟੀ 15 ਸਾਲ ਦੀ।
ਬੇਟੀ ਕਹਿੰਦੇ ਕਿ ਮੈਨੂੰ ਰੱਖੜੀ ਤੇ ਵੱਡਾ ਤੋਹਫਾ ਦਿੱਤਾ ਗੁਰੂ ਰਾਮਦਾਸ ਨੇ।
ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਨਾਲ ਹੀ ਹੋਇਆ ਜੋ ਹੋਇਆ। ਅਸੀਂ ਤੇ ਵੀ ਸਾਡੀ ਦੌੜ ਤੇ ਗੁਰੂ ਰਾਮਦਾਸ ਤੱਕ ਹੀ, ਉਹਨਾਂ ਨੇ ਮਿਲਾਇਆ ਸਾਨੂੰ। ਹਾਂਜੀ।
ਹਰਲੀਨ ਨੇ ਘਰ ਕਿੱਦਾਂ ਲੱਭਿਆ ਜੀ?
ਘਰ ਇਹਨਾਂ ਲੱਭਿਆ ਸਰ, ਮੇਰੀਆਂ ਪੁਰਾਣੀਆਂ ਫੋਟੋਗ੍ਰਾਫ ਸੀ ਇਹਦੇ ਕੋਲ, ਤੇ ਸਾਡੇ ਪੁਰਾਣੇ ਘਰ ਦਾ ਐਡਰੈਸ ਸੀ, ਉੱਥੇ ਹੀ ਇਹਨੇ ਆਪਣਾ ਦੁਕਾਨਦਾਰਾਂ ਕੋਲ ਪੁੱਛ ਪੁੱਛ ਕੇ ਸਾਡੇ ਤੱਕ ਪਹੁੰਚਿਆ ਹੈ।
ਤੁਸੀਂ ਪਹੁੰਚ ਕੀਤੀ ਸੀ ਇਹਨਾਂ ਤੱਕ?
ਹਾਂਜੀ।
ਇਹਨਾਂ ਤੱਕ ਪਹੁੰਚ ਕੀਤੀ ਸੀ ਤੁਸੀਂ?
ਹਾਂਜੀ, ਬੜੀ ਟਰਾਈ ਕੀਤੀ ਸੀ, ਬਟ ਉਦੋਂ ਸੋਸ਼ਲ ਮੀਡੀਆ ਵੀ ਇੰਨਾ ਐਕਟਿਵ ਨਹੀਂ ਸੀ ਹੁੰਦਾ ਤੇ ਨੰਬਰ ਵਗੈਰਾ ਹੈਗਾ ਸੀ, ਟਰਾਈ ਕਰਦਾ ਰਿਹਾ ਸੀ, ਬਟ ਨਹੀਂ ਮੇਲ ਹੋਇਆ। ਤੇ ਚਲੋ ਹੁਣ ਮੇਲ ਹੋ ਗਿਆ, ਅਸੀਂ ਤੇ ਸੁਪਨਾ ਹੀ ਲੱਗ ਰਿਹਾ ਸਾਰਾ ਕੁਛ।
ਕਿੱਦਾਂ ਕਲਚਰ ਲੱਗਾ ਉਹਨੂੰ ਪੰਜਾਬ ਦਾ?
ਕਲਚਰ ਪੰਜਾਬ ਦਾ ਉਹਨੂੰ ਬਹੁਤ ਪਸੰਦ ਆਇਆ, ਕਿਉਂਕਿ ਹਾਫ ਬਲੱਡ ਪੰਜਾਬ ਦਾ ਉਹਦਾ, ਬਹੁਤ ਉਹਨੂੰ ਪਸੰਦ ਆਇਆ ਪੰਜਾਬ ਦਾ ਕਲਚਰ। ਹਾਂਜੀ।
ਤੇ ਹੁਣ ਜਾਣਾ ਉਹਨੇ, ਕੀ ਦਿਲ ਨੂੰ ਕਿੱਦਾਂ ਹੁੰਦਾ? ਮਦਰ ਉਹਨਾਂ ਦੇ ਬਹੁਤ ਰੋਂਦੇ ਪਏ ਆ ਕਿ ਦਿਲ ਇੱਕ ਲੱਗਾ ਸੀ ਸਾਡਾ।
ਹਾਂਜੀ ਹਾਂਜੀ, ਜਾ ਰਹੇ 2 ਤਰੀਕ ਨੂੰ ਜਾਂ 3 ਨੂੰ ਜਾਏਗਾ, ਜੇ ਟਿਕਟ ਕਨਫਰਮ ਨਹੀਂ ਹੋਈ। ਹਾਂਜੀ ਹਾਂਜੀ।
ਹਰਲੀਨ ਦੇ ਮੰਮਾ ਨਾਲ ਗੱਲ ਹੋਈ ਤੁਹਾਡੀ ਉੱਧਰ?
ਹਾਂਜੀ, ਇੱਕ ਦਿਨ ਹੋਈ ਸੀ, ਜਿੱਦਣ ਇਹ ਆਇਆ ਉੱਦਣ ਹੀ ਇਹਨਾਂ ਮੇਰੀ ਗੱਲ ਕਰਾਈ ਸੀ ਤੇ ਉਹਨੂੰ ਮੈਂ ਦੱਸਿਆ ਵੀ ਇਹਨੇ ਮੈਨੂੰ ਲੱਭ ਲਿਆ ਵਾ ਤੇ ਸਾਡੇ ਕੋਲ ਹੀ ਆ, ਤੇ ਉਹ ਕਹਿੰਦੇ ਸੀ ਨਹੀਂ, ਮੈਨੂੰ ਕੋਈ ਟੈਨਸ਼ਨ ਨਹੀਂ ਹੈ।
ਕਿੱਥੇ ਕਿੱਥੇ ਘੁਮਾਇਆ ਹਰਲੀਨ ਨੂੰ ਤੁਸੀਂ?
ਇਹ ਹਜੇ ਆਪਾਂ ਗੋਲਡਨ ਟੈਂਪਲ ਤੇ ਵਾਹਗਾ ਬਾਰਡਰ ਹੀ ਗਏ ਆ, ਤੇ ਬਾਕੀ ਹੁਣ ਆਪਣੇ ਰਿਸ਼ਤੇਦਾਰਾਂ ਕੋਲ ਲੈ ਕੇ ਜਾਂਦਾ ਪਿਆ ਵਾਂ, ਫਿਰ ਇਹਨੂੰ ਲਾਗੇ ਬੰਨੇ ਹੋਰ ਘੁਮਾਵਾਂਗੇ, ਜਿੱਥੇ ਜਿੱਥੋਂ ਤੱਕ ਜਾ ਸਕਦੇ ਲੈ ਕੇ ਜਾਊਂਗਾ ਇਹਨੂੰ। ਹਾਂਜੀ।